Punjab ਦੇ moga ਜ਼ਿਲ੍ਹੇ ਵਿੱਚ ਇੱਕ ਅੰਗਰੇਜ਼ੀ ਅਧਿਆਪਕ ਨੂੰ ਸ਼ੁੱਕਰਵਾਰ ਨੂੰ ਇੱਕ ਅਜੀਬੋ-ਗਰੀਬ ਤਬਾਦਲਾ ਆਰਡਰ ਹਾਸਲ ਹੋਏ, ਜਿਸ ਵਿੱਚ ਕਿਹਾ ਗਿਆ ਕਿ ਉਸ ਨੂੰ ਸੁਖਾਵੇਂ ਮਾਹੌਲ ਅਤੇ ਜਨ ਹਿੱਤ ਲਈ ਇਸ ਸਕੂਲ ਤੋਂ ਬਦਲਿਆ ਜਾ ਰਿਹਾ ਹੈ। ਸੈਕੰਡਰੀ ਸਿੱਖਿਆ Punjab ਡਾਇਰੈਕਟਰ ਪਰਮਜੀਤ ਸਿੰਘ ਵੱਲੋਂ ਜਾਰੀ ਕੀਤੇ ਗਏ ਤਬਾਦਲੇ ਦੇ ਹੁਕਮ ਵਿੱਚ ਦੱਸਿਆ ਗਿਆ ਕਿ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਿੰਡ khukhrana Moga ਵਿਖੇ ਤਾਇਨਾਤ ਅੰਗਰੇਜ਼ੀ ਦੇ ਮਾਸਟਰ ਅਜੀਤਪਾਲ ਸਿੰਘ ਦੀ ਬਦਲੀ ਪਿੰਡ ਲੁਬਾਨਗੜ੍ਹ ਲੁਧਿਆਣਾ ਦੇ ਸਕੂਲ ਵਿੱਚ ਕੀਤੀ ਜਾ ਰਹੀ ਹੈ। ਹੁਕਮਾਂ ਵਿੱਚ ਤਬਾਦਲਾ ਕਰਨ ਦਾ ਜ਼ਿਕਰ ਵੀ ਕੀਤਾ ਗਿਆ। ਇਸ ਵਿੱਚ ਵਜ੍ਹਾ ਇਹ ਦੱਸੀ ਗਈ ਕਿ ਸਕੂਲ ਦੇ ਮਾਹੌਲ ਨੂੰ ਸੁਖਾਵਾਂ ਬਣਾਉਣ ਲਈ ਲੋਕ ਹਿੱਤ ਤਹਿਤ ਇਹ ਫੈਸਲਾ ਲਿਆ ਗਿਆ ਹੈ। ਇਹ ਹੁਕਮ ਉਸ ਅਧਿਆਪਕ ਨੂੰ ਪ੍ਰਾਪਤ ਹੋਏ ਜਿਸ ਦੀ ਬਦਲੀ ਇਸ ਸਕੂਲ ਤੋਂ ਕੀਤੀ ਗਈ ਹੈ। ਅਧਿਆਪਕ ਨੇ ਇਹ ਵੀ ਦਾਅਵਾ ਕੀਤਾ ਕਿ ਉਸ ਦੀ ਤਾਜ਼ਾ ਬਦਲੀ ਸਕੂਲ ਵਿੱਚ ਚੱਲ ਰਹੇ ਕੁਪ੍ਰਬੰਧ ਦਾ ਨਤੀਜਾ ਹੈ। ਸਕੂਲ ਜਿੱਥੇ ਪ੍ਰਿੰਸੀਪਲ, ਲੈਕਚਰਾਰਾਂ ਸਮੇਤ ਕਈ ਅਸਾਮੀਆਂ ਖਾਲੀ ਪਈਆਂ ਹਨ ਅਤੇ ਉਸ ਸਕੂਲ ਤੋਂ ਉਸ ਨੂੰ ਬਦਲ ਕੇ ਹੁਣ ਲੁਧਿਆਣਾ ਦੇ ਇੱਕ ਸਕੂਲ ਵਿੱਚ ਭੇਜ ਦਿੱਤਾ ਗਿਆ ਹੈ, ਕਿਉਂਕਿ ਉਸ ਨੇ ਸਕੂਲ ਵਿੱਚ ਚੱਲ ਰਹੇ ਕੁਪ੍ਰਬੰਧ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕੀਤੀ ਸੀ। ਦਾ ਇੰਡੀਅਨ ਐਕਸਪ੍ਰੈਸ ਵਿੱਚ ਛਪੀ ਖਬਰ ਦੇ ਮੁਤਾਬਕ ਅਧਿਆਪਕ ਨੇ midday meal scheme 'ਚ ਫੰਡਾਂ ਦੀ ਦੁਰਵਰਤੋਂ, ਖਾਲੀ ਅਸਾਮੀਆਂ ਕਾਰਨ ਕੁਪ੍ਰਬੰਧਨ ਦੇ ਦੋਸ਼ ਲਗਾਏ ਸਨ, ਜਿਸ ਤੋਂ ਬਾਅਦ ਤੁਰੰਤ ਇਹ ਫੈਸਲਾ ਲੈ ਲਿਆ ਗਿਆ। ਇਹਨਾਂ ਇਲਜ਼ਾਮਾਂ ਵਿੱਚ ਕਿੰਨੀ ਸੱਚਾਈ ਹੈ, ਇਹ ਤਾਂ ਜਾਂਚ ਦਾ ਵਿਸ਼ਾ ਹੈ, ਪਰ Punjab ਦੇ ਸਕੂਲਾਂ ਦੀ ਬਦਲੀ ਨੁਹਾਰ ਦੇ ਦਾਅਵਿਆਂ ਦਰਮਿਆਨ ਸਾਹਮਣੇ ਆਈ ਇਸ ਖਬਰ ਨੇ ਕੁਝ ਵੱਡੇ ਤੇ ਅਹਿਮ ਬੁਨਿਆਦੀ ਸਵਾਲ ਜ਼ਰੂਰ ਖੜ੍ਹੇ ਕਰ ਦਿੱਤੇ ਹਨ। ਇਸ ਤੋਂ ਪਹਿਲਾਂ ਅਧਿਆਪਕਾਂ ਦੇ ਤਬਾਦਲਿਆਂ ਦੀਆਂ ਖਬਰਾਂ ਪਿੱਛੋਂ ਵੀ ਵਿਵਾਦ ਭਖਿਆ ਸੀ ਅਤੇ ਹੁਣ ਇਸ ਸਕੂਲ ਅਧਿਆਪਕ ਦੀ ਅਚਾਨਕ ਹੋਈ ਬਦਲੀ ਨੇ ਮੁੜ ਸਵਾਲ ਖੜ੍ਹੇ ਕੀਤੇ ਹਨ। ਦਾ ਇੰਡੀਅਨ ਐਕਸਪ੍ਰੈਸ ਦੀ ਖਬਰ ਮੁਤਾਬਕ ਇਸ ਅਧਿਆਪਕ ਨੂੰ ਅਚਾਨਕ ਇਹ ਅਜੀਬੋ-ਗਰੀਬ ਆਰਡਰ ਹਾਸਲ ਹੋਏ, ਪਰ ਅਧਿਆਪਕ ਮੁਤਾਬਕ ਸਕੂਲ ਵਿਚਲੇ ਕੁਪ੍ਰਬੰਧ ਨੂੰ ਉਜਾਗਰ ਕਰਨ ਦੀ ਉਸ ਨੂੰ ਸਜ਼ਾ ਮਿਲੀ ਹੈ। ਮਾਸਟਰ ਅਜੀਤਪਾਲ ਸਿੰਘ moga ਦੇ ਪਿੰਡ khukhrana ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਅੰਗਰੇਜ਼ੀ ਦੇ ਅਧਿਆਪਕ ਵਜੋਂ ਤਾਇਨਾਤ ਸਨ। ਸਿੱਖਿਆ ਵਿਭਾਗ ਦੇ ਤਾਜ਼ਾ ਹੁਕਮਾਂ ਤਹਿਤ ਉਸ ਦੀ ਬਦਲੀ ਹੁਣ ਪਿੰਡ ਲੁਬਾਨਗੜ੍ਹ ਲੁਧਿਆਣਾ ਦੇ ਸਕੂਲ ਵਿੱਚ ਕਰ ਦਿੱਤੀ ਗਈ ਹੈ। ਹੁਕਮਾਂ ਵਿੱਚ ਤਬਾਦਲੇ ਦਾ ਕਾਰਨ ਦਾ ਜ਼ਿਕਰ ਵੀ ਹੈਰਾਨ ਕਰਨ ਵਾਲਾ ਹੈ। ਜ਼ਰਾ ਇੱਕ ਵਾਰ ਫਿਰ ਇਸ ਨੂੰ ਧਿਆਨ ਨਾਲ ਸੁਣੋ। ਸਕੂਲ ਦੇ ਮਾਹੌਲ ਨੂੰ ਸੁਖਾਵਾਂ ਬਣਾਉਣ ਅਤੇ ਲੋਕ ਹਿੱਤ ਤਹਿਤ। ਅਜਿਹੇ ਕਿਹੜੇ ਲੋਕ ਹਿੱਤ ਸਨ, ਜਿਸ ਦਾ ਜਵਾਬ ਤਾਂ ਸ਼ਾਇਦ ਨਾ ਮਿਲੇ, ਪਰ ਇੱਕ ਪਾਸੇ ਸਿੱਖਿਆ ਦੇ ਖੇਤਰ ਵਿੱਚ ਕ੍ਰਾਂਤੀ ਲਿਆਉਣ ਦੇ ਦਮਗੇ ਅਤੇ ਦੂਜੇ ਪਾਸੇ ਇਸ ਤਰ੍ਹਾਂ ਦੇ ਫੈਸਲੇ ਕਈ ਵੱਡੇ ਸਵਾਲ ਖੜ੍ਹੇ ਕਰਦੇ ਹਨ।
Digital news channel Sikh News Express ਸਾਲ ਦੋ ਹਜ਼ਾਰ ਪੰਦਰਾਂ ਤੋਂ ਲਗਾਤਾਰ ਨਿਡਰ ਤੇ ਨਿਰਪੱਖ ਤਰੀਕੇ ਨਾਲ ਭਾਈਚਾਰੇ ਦੀ ਸੇਵਾ ਕਰਦਿਆਂ ਆਵਾਜ਼ ਬੁਲੰਦ ਕਰ ਰਿਹਾ ਹੈ। Sikh News Express ਦੀ ਨਿਰਪੱਖ ਪੱਤਰਕਾਰਤਾ ਨੂੰ ਸਪੋਰਟ ਕਰਨ ਲਈ ਸਕਰੀਨ ਤੇ ਦਿੱਤੇ ਕਿਊ ਆਰ ਕੋਡ ਨੂੰ ਸਕੈਨ ਕਰਕੇ ਪੇ ਕਰ ਸਕਦੇ ਹੋ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।